पता नहीं, कल तो स्कूल गई थी, स्कूल का ड्रेस पहन के, बाकी पता नहीं कहाँ है।
अभी कुछ
पता नहीं, इनको ही पता होगा, यहाँ ये लेके गई इसकी माँ।
ਪਹਿਲਾਂ ਵੀ ਇਹਨਾਂ 'ਤੇ ਕੇਸ ਚੱਲਦਾ ਇੱਕ ਰੇਪ ਦਾ। ਚਾਰ ਕੁੜੀਆਂ ਕੱਲ੍ਹ ਦੀਆਂ ਗਾਇਬ ਆ, ਇੱਕ ਇਹਨਾਂ ਦੀ, ਤਿੰਨ ਹੋਰ ਹੈ।
ਸਤਿ ਸ਼੍ਰੀ ਅਕਾਲ ਦੋਸਤੋ, Marshal News ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀਆਂ ਖਬਰਾਂ ਦੇ ਵਿੱਚ ਆਪ ਜੀ ਨੂੰ ਦੱਸ ਦਈਏ ਕਿ ਵੀ ਕੁਰਾਲੀ, ਸਿੰਘਪੁਰਾ ਤੇ ਕਾਲੇਵਾਲ ਦੀਆਂ ਤਿੰਨ 8ਵੀਂ ਕਲਾਸ ਦੀਆਂ ਵਿਦਿਆਰਥਣਾਂ ਕੱਲ ਸਵੇਰ ਤੋਂ ਜੋ ਸਕੂਲ ਗਈਆਂ, ਹੁਣ ਤੱਕ ਘਰ ਨਹੀਂ ਪਰਤੀਆਂ। ਰਹੱਸਮਈ ਢੰਗ ਦੇ ਨਾਲ ਉਹ ਗਾਇਬ ਹੋਈਆਂ ਹੋਈਆਂ। ਆਪ ਜੀ ਨੂੰ ਦੱਸ ਦਈਏ ਕਿ ਵੀ ਜੋ ਇਹ ਤਿੰਨ ਲੜਕੀਆਂ ਹੈਗੀਆਂ, ਇਹ 8ਵੀਂ ਕਲਾਸ ਦੀਆਂ ਵਿਦਿਆਰਥਣਾਂ ਹੈ ਤੇ ਘਰ ਤੋਂ ਜੋ ਮਤਲੇਸ਼ ਹੈ, ਚਾਂਦਨੀ ਹੈ ਤੇ ਇੱਕ ਲੜਕੀ ਹੋਰ ਹੈ, ਉਹ ਤਿੰਨ ਲੜਕੀਆਂ ਜੋ ਘਰ ਤੋਂ ਤਿਆਰ ਹੋ ਕੇ ਸਕੂਲ ਲਈ ਗਈਆਂ ਤੇ ਸਕੂਲ ਨਹੀਂ ਪਹੁੰਚੀਆਂ ਤੇ ਉਸ ਤੋਂ ਬਾਅਦ ਹੀ ਉਹ ਗਾਇਬ ਨੇ। ਤੇ ਮਤਲੇਸ਼ ਦੇ ਪਿਤਾ ਰਘਵੀਰ ਸਿੰਘ, ਰਘਵੀਰ, ਜੋ ਕਿ ਪਿੱਛੇ ਤੋਂ ਯੂਪੀ ਦੇ ਰਹਿਣ ਵਾਲੇ ਆ। ਇਹ ਤਿੰਨੇ ਪ੍ਰਵਾਸੀ ਪਰਿਵਾਰਾਂ ਦੀਆਂ ਲੜਕੀਆਂ ਦੱਸੀਆਂ ਜਾ ਰਹੀਆਂ ਨੇ ਤੇ ਇਹ ਕੱਲ ਸਵੇਰ ਤੋਂ ਹੀ ਸਕੂਲ ਲਈ ਨਿਕਲੀਆਂ, ਪਰ ਭੇਤਪੂਰਨ ਢੰਗ ਦੇ ਨਾਲ ਇਹ ਨਹੀਂ ਆਈਆਂ ਅਜੇ ਤੱਕ ਵਾਪਸ, ਕਿਤੇ ਗਾਇਬ ਹੋ ਚੁੱਕੀਆਂ ਨੇ। ਤੇ ਜੋ ਮਿਥਲੇਸ਼ ਦੇ ਪਿਤਾ ਹੈ, ਉਹਨਾਂ ਦਾ ਦੋਸ਼ ਹੈ ਕਿ ਵੀ ਜੋ ਚਾਂਦਨੀ ਦੇ ਪਰਿਵਾਰਕ ਮੈਂਬਰ ਹੈ, ਭਰਾ ਉਹਦਾ ਤੇ ਉਸਦੇ ਪਰਿਵਾਰਕ ਮੈਂਬਰਾਂ ਵੱਲੋਂ ਸਾਡੀਆਂ ਜੋ ਦੋ ਲੜਕੀਆਂ ਉਜਾਲਾ ਤੇ ਮਤਲੇਸ਼ ਹੈਗੀ ਹੈ, ਜੋ ਕਿ ਅਲੱਗ-ਅਲੱਗ ਪਰਿਵਾਰਾਂ ਤੋਂ ਹੈਗੀਆਂ, ਦੋਵੇਂ ਸਹੇਲੀਆਂ ਸੀਗੀਆਂ, ਵੀ ਉਹਨਾਂ ਨੂੰ ਬਰਗਲਾ ਕੇ ਜਾਂ ਉਹਨਾਂ ਨੂੰ ਵੇਚਣ ਵਾਸਤੇ ਜਾਂ ਉਹਨਾਂ ਨਾਲ ਤੋਂ ਕੋਈ ਗਲਤ ਕੰਮ ਕਰਾਉਣ ਵਾਸਤੇ ਜੋ ਚਾਂਦਨੀ ਦੇ ਪਰਿਵਾਰ ਵੱਲੋਂ ਉਹਨਾਂ ਨੂੰ ਗਾਇਬ ਕਰ ਦਿੱਤਾ ਗਿਆ ਹੈ। ਤੇ ਹੁਣ ਤੱਕ 48 ਘੰਟੇ ਬੀਤ ਜਾਣ ਤੇ ਵੀ ਉਹਨਾਂ ਦਾ ਕੋਈ ਜੋ ਪਤਾ ਨਹੀਂ ਲੱਗ ਰਿਹਾ ਹੈਗਾ। ਉਹਨਾਂ ਨੂੰ ਬੜੀ ਚਿੰਤਾ ਹੋਈ ਹੋਈ ਹੈ। ਤੇ ਜੋ ਪਿੰਡ ਵਾਸੀ ਹੈ ਸਿੰਘਪੁਰੇ ਦੇ, ਉਹਨਾਂ ਦਾ ਕਹਿਣਾ ਹੈ ਕਿ ਵੀ ਇਹ ਤਿੰਨਾਂ ਤੋਂ ਇਲਾਵਾ ਇੱਕ ਲੜਕੀ ਹੋਰ ਵੀ ਗਾਇਬ ਹੈ ਤੇ ਜੋ ਪੁਲਿਸ ਹੈ ਉਹ ਮਾਮਲੇ ਦੀ ਜਾਂਚ ਕਰ ਰਹੀ ਹੈ। ਇਹ ਮਾਮਲੇ ਦੇ ਆਈਓ ਰਜਿੰਦਰ ਸਿੰਘ ਦੇ ਨਾਲ ਗੱਲ ਹੋਈ ਹੈ ਤਾਂ ਰਜਿੰਦਰ ਸਿੰਘ ਜੀ ਦਾ ਕਹਿਣਾ ਕਿ ਵੀ ਅਸੀਂ ਫਿਲਹਾਲ ਅਜੇ ਮਾਮਲੇ ਦੀ ਤਫਤੀਸ਼ ਕਰ ਰਹੇ ਹਾਂ, ਤਫਤੀਸ਼ ਤੋਂ ਪਹਿਲਾਂ ਅਸੀਂ ਕੁਝ ਨਹੀਂ ਦੱਸ ਸਕਦੇ ਤੇ ਜਦੋਂ ਵੀ ਪੂਰੀ ਜਾਣਕਾਰੀ ਹੋਏਗੀ ਤਾਂ ਇਹ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਜਾਏਗਾ। ਤੇ ਇੱਕ ਚਾਂਦਨੀ ਦਾ ਪਰਿਵਾਰਕ ਮੈਂਬਰ ਵੀ ਅਜੇ ਹਿਰਾਸਤ ਦੇ ਵਿੱਚ ਲਿਆ ਗਿਆ ਦੱਸਿਆ ਜਾ ਰਿਹਾ ਹੈ। ਤੇ ਗੱਲ ਕਰਦੇ ਹਾਂ ਮਤਲੇਸ਼ ਦੇ ਪਿਤਾ ਦੇ ਨਾਲ, ਉਹ ਕੀ ਦੱਸਦੇ ਨੇ ਤੇ ਜਾਣਦੇ ਹਾਂ ਆਈਓ ਰਜਿੰਦਰ ਸਿੰਘ ਦਾ ਕੀ ਹੈ ਪੱਖ, ਕੀ ਦੱਸਦੇ ਨੇ ਉਹ ਇਸ ਸਾਰੇ ਮਾਮਲੇ ਦੇ ਬਾਰੇ। ਧੰਨਵਾਦ।
क्या नाम है आपका?
ਹਿਰਵੰਤੀ।
ये कपड़े किसके हैं जी?
बेटी के।
बेटी के?
हाँ जी।
कहाँ है आपकी बेटी?
पता नहीं, कल तो स्कूल गई थी, स्कूल का ड्रेस पहन के, बाकी पता नहीं कहाँ है।
अभी कुछ पता नहीं चला?
नहीं।
यहाँ क्यों आए हो आप?
यहाँ पर आए हैं कि यहाँ पता लगा वो इसके लड़के है ना, इस लड़के को बहन लेके गई है।
वो लड़की है जो, वो भी लड़कियों के साथ पढ़ती थी?
हाँ जी, आठवीं क्लास में पढ़ती थी।
एक ही क्लास में थे?
हाँ जी।
कुछ पता चला कहाँ गए?
इनकी लड़की, इनके तो बोल रहे हैं ये लोग कि मेरी मम्मी पापा गांव गए हुए हैं, मेरी बहन भाग गई है, पता ना कहाँ गई है। अभी उसकी माँ कह रही है क्या सबूत है मेरे पास? इनके घर में तो ड्रेसें मिला, वहाँ बूट वगैरह पड़ा है, सारा सब।
आरती नाम।
आपकी भी कोई लड़की है?
हाँ, भांजी लगती है।
ओके जी, कब से गायब है?
कल से।
कहाँ पढ़ती थी?
स्कूल गई थी इधर सिंहपुरे।
ओके। कल से फिर कोई कंप्लेंट लिखाई आपने?
हाँ, लिखाई थी।
यहाँ कैसे आना हुआ?
इधर पता चला है कि उधर कुड़ी वहाँ पर इकट्ठी होकर गई हैं, उनके माँ बाप लेके गए हैं।
ये लड़की, ये इस लड़की का क्या नाम है?
हाँ। पता नहीं है लड़की का नाम।
आपकी लड़की की सहेली थी ये?
हाँ।
भांजी की?
हाँ।
कितनी लड़कियां गई है?
चार, चार गई।
इसके अलावा ये इस लड़की के साथ?
एक कुड़ी के साथ में चार लड़कियां हैं।
चार और पांच, टोटल पांच है या टोटल चार है?
वो भी। नहीं, यही चार हैं।
टोटल चार लड़कियां।
हाँ।
चार ड्रेस है।
कल से गायब है?
हाँ।
तो यूनिफॉर्म वगैरह कहाँ है उनकी?
इनकी ये पड़ी हैं, ये पड़ी हैं, चार पड़ी हैं, ये पड़ी हैं।
कोई घर से भी वो कपड़ा लाए थे अपना?
नहीं, नहीं, नहीं।
हाँ जी?
नहीं, नहीं, बैग लाए थे।
यहाँ यूनिफॉर्म खोल के कपड़े कहाँ से लिए उन्होंने?
पता नहीं, इनको ही पता होगा, यहाँ ये लेके गई इसकी माँ।
क्या कहना चाहते हो प्रशासन से आप?
यही कहना चाहते हैं, हमारी कुड़ी मेरे पास ला दो ढूंढ के।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ।
ਸੁਖਦੀਪ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਕਾਲੇ ਵਾਲੇ ਜੀ।
ਇੱਥੇ ਤੁਸੀਂ ਕਾਲੇ ਵਾਲ ਪਿੰਡ ਦੇ ਵਿੱਚ ਖੜੇ ਹੋ, ਕੀ ਮਸਲਾ ਹੈ ਜੀ?
ਇਹ ਮਸਲਾ ਤਾਂ ਐਂ ਹੈ ਜੀ, ਚਾਰ ਕੁੜੀਆਂ ਕੱਲ੍ਹ ਦੀਆਂ ਗਾਇਬ ਹੈ, ਇੱਕ ਇਹਨਾਂ ਦੀ, ਤਿੰਨ ਹੋਰ ਹੈ। ਪਹਿਲਾਂ ਇਹਦੀ ਮਾਂ ਮੰਨ ਗਈ ਸਾਡੇ ਕੋਲ ਵੀ ਮੇਰੇ ਕੋਲ ਹੈ ਕੁੜੀਆਂ, ਹੁਣ ਫੇਰ ਮੁੱਕਰ ਗਈ।
ਇਹ ਵੀ ਮੰਨਿਆ।
ਇਹ ਵੀ ਮੰਨਿਆ। ਉਹ ਵਰਦੀਆਂ ਪਈਆਂ ਅੰਦਰ ਕੁੜੀਆਂ ਦੀਆਂ, ਸਾਈਕਲ ਖੜੇ।
ਸਕੂਲ ਦੇ ਬੈਗ ਵੀ ਪਏ।
ਨਹੀਂ, ਇਹ ਜਿਹੜੀਆਂ ਕੁੜੀਆਂ ਐ, ਉਹ ਕਿਹੜੇ ਪਿੰਡ ਦੀਆਂ ਨੇ?
ਇਹ ਦੋ ਸਿੰਘਪੁਰੇ ਦੀਆਂ, ਇੱਕ ਕੁਰਾਲੀ ਦੀ ਹੈ।
ਕਿੰਨੀ ਕੁ ਏਜ ਹੈ, ਕਿਹੜੀ ਕਲਾਸ ਚ ਪੜ੍ਹਦੀ?
ਅੱਠਵੀਂ ਨੌਵੀਂ ਚ ਪੜ੍ਹਦੀਆਂ।
ਛੋਟੀਆਂ ਬੱਚੀਆਂ ਹੀ ਆ?
ਹਾਂ, ਹਾਂ।
ਇਹਦੇ ਛੋਟੇ ਭਰਾ ਤੇ ਵੀ ਰੇਪ ਕੇਸ ਆ ਜੀ ਉਹ।
ਪਹਿਲਾਂ ਵੀ ਇਹਨਾਂ ਕੋਲ ਕੇਸ ਚੱਲਦਾ ਇੱਕ ਰੇਪ ਦਾ।
ਚੱਲ ਰਿਹਾ ਜੀ।
ਓਕੇ।
ਹਾਂਜੀ।
ਤੇ ਹੁਣ ਬੱਚਿਆਂ ਦਾ ਕੁਝ ਪਤਾ ਲੱਗਿਆ?
ਪਹਿਲਾਂ ਇਹਦੀ ਮਾਂ ਮੰਨ ਗਈ, ਹੁਣ ਫੇਰ ਮੁੱਕਰ ਗਈ, ਫੇਰ ਮੰਨ ਗਈ, ਫੇਰ ਮੁੱਕਰ ਗਈ।
ਇਹਦੀ ਮਦਰ ਕਿੱਥੇ ਹੈ?
ਇਹ ਤਾਂ ਕਹਿੰਦਾ ਬਿਹਾਰ ਗਈ, ਕੋਈ ਬਿਹਾਰ ਨਹੀਂ ਗਈ, ਇੱਥੇ ਲੋਕਲੇ ਬੈਠੀ ਹੈ ਕਿਤੇ ਉਹ ਕੁੜੀਆਂ ਨੂੰ ਲਈ।
ਥੱਪੜ ਕੁਟਾਈ ਕਰਨ ਫਿਰ ਮੰਨ ਜਾਂਦਾ।
ਇਹ ਕਿੱਥੇ ਦੇ ਰਹਿਣ ਵਾਲੇ ਆ?
ਇਹ ਤਾਂ ਜੀ ਬਿਹਾਰ ਵੀ ਉਰਦੇ ਆ, ਪਹਿਲਾਂ ਵੀ ਨਾ ਵੀ ਇੱਕ ਕੇਸ ਚੱਲਦਾ ਹੋਰ।
ਇਹ ਘਰ ਕਿਹਦਾ ਹੈ?
ਇਹ ਬੰਦਾ ਵਿਚਾਰਾ ਕਿਸੇ ਦਾ ਦੱਬਿਆ ਬਾਈ, ਇਹ ਕੱਢਣੇ ਹੀ ਆ ਹੁਣ ਬਸ, ਪਹਿਲਾਂ ਇਹਨਾਂ ਦਾ ਕੇਸ ਨਿਬੇੜ ਦਈਏ ਅਸੀਂ।
ਜੀ, ਕੀ ਨਾਮ ਹੈ ਤੁਹਾਡਾ?
ਵਿਨੋਦ ਯਾਦਵ ਜੀ।
ਜਿਹੜੀ ਇਹ ਬੱਚੀ ਗਾਇਬ ਹੋ ਦੱਸੀ ਜਾ ਰਹੀ ਹੈ, ਤੁਹਾਡਾ ਵੀ ਕੋਈ ਬੱਚਾ ਉਹਨਾਂ ਚੋਂ?
ਹਾਂਜੀ, ਹਾਂਜੀ, ਭਤੀਜੀ ਲੱਗਦੀ ਹੈ ਉਹ।
ਕੀ ਨਾਮ?
ਉਹ ਆਪਣਾ।
ਇਹ ਕਦੋਂ ਤੋਂ ਬੱਚੇ ਘਰ ਤੋਂ ਗਏ ਸੀ?
ਘਰ ਤੋਂ ਤਾਂ ਸਵੇਰੇ ਡਰੈਸ ਪਾ ਕੇ ਨਿਕਲੀ ਜੀ।
ਕਦੋਂ?
ਸਵੇਰੇ 9 ਵਜੇ ਜੀ।
ਅੱਜ ਜਾਂ ਕੱਲ੍ਹ?
ਕੱਲ੍ਹ ਜੀ।
ਕੱਲ੍ਹ।
ਕੱਲ੍ਹ ਜੀ। ਤੇ ਇੱਕ ਕੁੜੀ ਨਾ ਸਾਈਕਲ ਲੈ ਕੇ ਗਈ ਹੈ ਇੱਧਰ ਤੇ। ਪਰ ਮੈਂ ਸੂਟ ਨਹੀਂ ਦੇਖਿਆ ਕਿਹੜੀ ਜੀ ਪਾਈ, ਮੈਂ ਸਾਈਕਲ ਲੈ ਕੇ ਗਈ ਹੈ। ਉਹ ਕੈਮਰੇ ਮੇਂ ਸਾਹਮਣੇ ਦਿਖ ਰਿਹਾ ਕਿ ਹਾਂ ਕੁੜੀ ਜੀ, ਬੰਦਾ ਦੱਸ ਨਹੀਂ ਰਿਹਾ ਕਿ ਕਿਹੜੀ ਕੁੜੀ ਹੈ ਉਹ। ਕੈਮਰਾ ਵੀ ਦਿਖ ਰਿਹਾ ਹੈ, ਕੈਮਰੇ ਮੇਂ ਵੀ। ਉਹ ਵੀ ਨਹੀਂ ਦੱਸ ਰਹੇ ਲੋਕੇਸ਼ਨ ਜੀ।
ਤੇ ਅਸੀਂ ਫਿਰ ਮੈਂ ਆਇਆ 5 ਵਜੇ ਛੁੱਟੀ ਕਰਕੇ ਜੀ ਇਸ ਫੈਕਟਰੀ 'ਚ ਜੀ। ਫਿਰ ਸਾਨੂੰ ਪਤਾ ਲੱਗਿਆ, ਇਹਨਾਂ ਨੂੰ ਭਾਈ ਨੇ ਦੱਸਿਆ, ਇਹਨਾਂ ਨੇ ਪਹਿਲੇ ਲੱਭੀ ਗਏ, ਲੱਭੀ ਗਏ, ਬਾਅਦ ਸ਼ਾਮ ਨੂੰ 5 ਵਜੇ ਦੱਸਿਆ ਕਿ ਚਲੋ ਇੱਦਾਂ ਦੀ ਗੱਲ ਹੈ। ਫਿਰ ਆਪਾਂ ਥਾਣੇ ਵਿੱਚ ਐਪਲੀਕੇਸ਼ਨ ਡਾਲੀ ਪਹਿਲੇ, ਉਹਦੇ ਬਾਅਦ ਲੱਭੀ ਹੈ ਫਿਰ।
ਤੁਸੀਂ ਜਦੋਂ ਪ੍ਰਸ਼ਾਸਨ ਕੋਲ ਗਏ ਕੱਲ, ਸ਼ਿਕਾਇਤ ਕੀਤੀ ਪ੍ਰਸ਼ਾਸਨ ਕੋਲ, ਕੀ ਕਹਿੰਦੇ ਉਹ?
ਹਾਂਜੀ। ਹਾਂਜੀ। ਉਹ ਕਹਿੰਦੇ ਕੋਈ ਨਹੀਂ, ਅਸੀਂ ਟਰੈਕ 'ਤੇ ਲਾਉਂਦੇ ਹਾਂ ਲੋਕੇਸ਼ਨ, ਦੋ ਨੰਬਰ ਦਿਓ ਇਹਦੀ, ਜਿਹੜੀ ਨੰਬਰ ਇਹਨੇ ਦਿਆ ਜੀ, ਇਹ ਵੀ ਨਾਲ ਥਾ ਮੇਰੇ ਜੀ। ਇਹ ਵੀ ਨਾਲ ਕਹਿੰਦਾ ਮੇਰੀ ਵੀ ਭੈਣ ਗਈ ਹੈ। ਤੇ ਇਹਦਾ ਵੀ ਨੰਬਰ ਇਹਨੇ ਦਿਆ ਜੀ, ਨੰਬਰ ਉਹ ਲਿਆ ਕੇ ਉਹ ਮੈਂ ਟਰੈਕ 'ਤੇ ਕਹਿੰਦੇ ਅਸੀਂ ਲੱਗ ਕੇ ਕਰਨ ਲੱਭਦੇ ਆ।
ਹਾਲੇ ਤੱਕ ਕੁਝ ਨਹੀਂ ਪਤਾ ਲੱਗਿਆ?
ਹਾਲੇ ਤਾਂ ਕੁਝ ਪਤਾ ਨਹੀਂ।
ਇਹਨਾਂ ਦੱਸਿਆ ਕੁਝ?
ਇਹਨਾਂ ਨੇ ਕੁਝ ਨਹੀਂ ਦੱਸਿਆ ਜੀ। ਇਹ ਕਹਿੰਦੇ ਇਹ ਤਾਂ ਹੁਣ ਤਾਂ ਮੰਨ ਰਹੇ ਜੀ, ਹੁਣ ਜਾਨੀ ਹੁਣ ਸਵੇਰੇ ਆਏ ਆ ਤਾਂ ਸਾਰੇ ਮੰਨ ਰਹੇ, ਇਹਦੀ ਮੰਮੀ ਵੀ ਮੰਨ ਰਹੀ ਹੈ ਕਿ ਹਾਂ ਸਾਡੇ ਕੋਲ ਕੁੜੀਆਂ ਹੈਗੀ ਹੈ।
ਦੋ ਵਾਰ ਮੰਨਿਆ।
ਮੰਮੀ ਨਾਲ ਗੱਲ ਕਿਵੇਂ ਹੋਈ? ਉਹ ਤਾਂ ਕਹਿੰਦੇ ਬਾਹਰ ਗਏ ਹੋਏ।
ਨਹੀਂ, ਇਹ ਹੁਣ ਬੈਠੇ ਨਾ ਸਰਪੰਚ ਸਾਹਿਬ ਉਰੇ ਆਏ ਤੇ ਬੈਠੇ ਤੇ ਗੱਲਬਾਤ ਹੋਈ ਅੱਜ। ਮੈਨੂੰ ਹੁਣ ਆਇਆ ਮੈਂ ਸਵੇਰੇ, ਫਿਰ ਪਤਾ ਲੱਗਿਆ ਕਿ ਇੱਥੇ ਦੀ ਗੱਲ ਹੈ।
ਉਹ ਫੋਨ 'ਤੇ ਮੰਨਦੇ ਆ?
ਫੋਨ 'ਤੇ ਮੰਨਦੇ ਆ ਜੀ।
ਵੀ ਬੱਚੇ ਸਾਡੇ?
ਹਾਂ ਜੀ। ਅਸੀਂ ਕਹਿੰਦੇ ਵੀਡੀਓ ਕਾਲ ਤੇ ਦਿਖਾ, ਵੀਡੀਓ ਕਾਲ ਦਿਖਾ ਨਹੀਂ ਰਹੀ ਹੈ। ਫਿਰ ਕਹਿੰਦੇ ਇਹਨੇ ਕਿਹਾ ਕਿ ਲੈ ਕੇ ਆ ਜਾ ਕੁੜੀਆਂ, ਹੁਣ ਕਹੀ ਗਏ ਕੁੜੀ ਲੈ ਕੇ ਆ ਜਾ ਛੇਤੀ। ਕਦੇ ਮੰਨ ਰਹੀ ਹੈ, ਕਦੇ ਮੰਨਦੀ ਨਹੀਂ ਹੈ।
ਕੋਈ ਪੁਲਿਸ ਅਧਿਕਾਰੀ ਹੁਣ ਤੱਕ ਪਹੁੰਚਿਆ ਇੱਥੇ?
ਨਹੀਂ, ਨਹੀਂ, ਹਾਲੇ ਨਹੀਂ ਪਹੁੰਚਿਆ ਜੀ।
ਕੱਲ ਕੱਲ ਦਾ ਹਾਲ ਤੱਕ ਕੋਈ ਨਹੀਂ ਪਹੁੰਚਿਆ?
ਹਾਂਜੀ। ਨਹੀਂ, ਉਰੇ ਕੋਈ ਨਹੀਂ ਪਹੁੰਚਿਆ। ਅੱਜ ਸਵੇਰੇ ਪਤਾ ਲੱਗਿਆ ਨਾ ਜੀ ਇੱਥੇ।
ਅੱਛਾ।
ਆ ਲੋਕੇਸ਼ਨ ਸਵੇਰੇ ਪਤਾ ਲੱਗਿਆ ਕਿ ਇੱਥੇ ਚਾਰ ਪੜਦੀਆਂ, ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੈ ਜੀ।
ਓਕੇ।
ਹਾਂਜੀ।
आपका?
अलाउद्दीन जी।
ये लोग क्यों इकट्ठे हुए हैं?
वो तीन लड़कियां गायब हुए हैं।
कहाँ की लड़कियां?
एक तो मेरी बहन है और दो दो सिंहपुरे के हैं।
कितने है लड़कियां?
वो मेरे को नहीं पता है जी।
कहाँ गई आपकी बहन, कहाँ गई?
वो बहन स्कूल गई हुई थी। मैं घर पे आया, घर पे नहीं मिला तो मैं उसको ढूंढने लगा। तो मैं दूसरी लड़की के घर पे गया तो वहाँ पे भी नहीं पता चला। उसके बाद मैं थाने चला गया, तो थाने जाके रिपोर्ट लिखवा गया और यहाँ पे बोल रहे कि मैंने वो लड़की को गायब किया हूँ।
ਥਾਣੇ ਵਿੱਚ ਤਾਂ ਦੱਸਿਆ ਵੀ ਸਾਈਕਲ ਆਪਣੇ ਸਾਡੇ ਘਰਾਂ ਖੜਿਆ।
साइकिल तो उधर मुझे लगा कि मेरी बहन की है, एक तो मेरी बहन का है साइकिल उधर।
ये यूनिफॉर्म क्यों पई है आपके घर में लड़कियों की?
वो मेरे को नहीं पता है जी, लग रहा है यहीं से कपड़े कुपड़े चेंज करके गए हुए हैं।
पहले आती थी लड़कियां यहाँ पे?
नहीं।
कभी आई है वो लड़कियां यहाँ पे?
नहीं। नहीं।
फिर यहाँ यूनिफॉर्म क्यों रख के गई?
ਚਾਬੀ ਕਿੱਕਣ ਆ ਗਈ ਇਹਨਾਂ ਕੋਲ?
नहीं, एक मेरी सिस्टर के पास चाबी रहता है, वो स्कूल से सीधे घर पे आती है और हम लोग दुकान पे रहते हैं अपने।
आप कहाँ के रहने वाले हो?
बिहार।
बिहार कहाँ से?
बेतिया जिला।
पूरा एड्रेस बोलो। गांव कौन सा है, कौन सी तहसील है?
हरिनगर, बेतिया जिला।
बेतिया जिला, ठीक है। आपकी बहन से कोई संपर्क हुआ आपका?
नहीं है।
आपकी माता का क्या नाम है?
हैं?
मम्मी का क्या नाम है?
इस तरह
लोग कह रहे हैं आपकी मम्मी लड़कियों को ले गई। मम्मी कहाँ है आपकी?
वो तो शनिवार के घर पे गई हुई है, गांव गई है।
लोग बोल रहे हैं कि आपकी मम्मी ले गई लड़की को।
तो शनिवार को गए हैं, कल लड़कियां गायब हुए हैं, ये कैसे हो सकते हैं?
ਵੀਰ ਜੀ, ਮੰਨਿਆ ਹੈ ਪਹਿਲਾਂ।
ਠੀਕ ਹੈ। ਨਾਮ ਹੈ ਤੁਹਾਡਾ?
ਇਹ ਸਿਰਜਿੰਦਰ ਸਿੰਘ।
ਸਰ, ਪਿੰਡ ਕਾਲੇਵਾਲ ਦੇ ਵਿੱਚ ਲੋਕ ਇਕੱਠੇ ਹੋਏ ਵੇ ਆ ਜੀ, ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਬੱਚੀਆਂ ਗਾਇਬ ਹੈ।
ਤੁਸੀਂ ਮੌਕੇ ਤੇ ਪਹੁੰਚੇ ਹੋ?
ਤਫਤੀਸ਼ ਕਰਦੇ ਹੈਗੇ। ਇਹਨਾਂ ਨੇ ਦੱਸਿਆ ਹੈਗਾ ਸਾਨੂੰ ਵੀ ਹਾਂ ਇੱਦਾਂ ਸੁਬਾਹ ਵੀ ਇੱਦਾਂ ਤਾਂ ਬੱਚੀਆਂ ਗਾਇਬ ਵੀ, ਕਹਿੰਦਾ ਮੇਰੀ ਸਿਸਟਰ ਵੀ ਹੈਗੀ ਨਾਲ। ਠੀਕ ਹੈ, ਤਫਤੀਸ਼ ਕਰਦੇ ਆ ਵੀ ਕਿੱਦਾਂ ਗਈਆਂ ਹੈਗੀਆਂ। ਤਫਤੀਸ਼ ਕਰਕੇ ਜੋ ਵੈਰੀਫਾਈ ਹੋ ਗਈ, ਉਹ ਕਾਰਵਾਈ ਹੋ ਜਾਏਗੀ।
ਇਹ ਲੜਕਾ ਕੌਣ ਹੈ ਜੀ? ਇਹ ਲੜਕਾ ਕੌਣ ਹੈ, ਕਿੱਥੇ ਦਾ ਰਹਿਣ?
ਲੜਕਾ ਵੀ ਤਫਤੀਸ਼ ਕਰਦੇ ਆ ਜੀ, ਕਿੱਥੋਂ ਦਾ ਹੈਗਾ, ਕਿੱਥੋਂ ਦਾ ਨਹੀਂ ਹੈਗਾ।
ਇਹਦੀ ਵੀ ਸਿਸਟਰ ਹੈ ਜੀ?
ਇਹ ਕਹਿੰਦਾ ਮੇਰੀ ਸਿਸਟਰ ਆ।
ਇਸ ਤੋਂ ਇਲਾਵਾ ਕਿੰਨੀਆਂ ਬੱਚੀਆਂ ਦੱਸੀਆਂ ਜਾ?
ਇਸ ਤੋਂ ਇਲਾਵਾ ਦੱਸਦੇ ਆ ਦੋ ਜਣੀਆਂ ਹੋਰ ਆ, ਜਿਹੜਾ ਪਤਾ ਲੱਗਿਆ।
ਲੋਕ ਤਿੰਨ ਕਹਿ ਰਹੇ ਆ ਜੀ।
ਨਹੀਂ, ਇਸ ਦੀ ਬੱਚੇ ਇਹਦੀ ਸਿਸਟਰ ਤਿੰਨ ਦੱਸ ਰਹੇ ਆ, ਤਿੰਨ ਦਾ ਪਤਾ ਲੱਗਿਆ ਆ।
ਇਹਦੀ ਸਿਸਟਰ ਦੇ ਸਣੇ ਚਾਰ ਦੱਸ ਰਹੇ ਆ। ਓਕੇ।
ਬਾਕੀ ਜੋ ਵੀ ਹੈ ਵੈਰੀਫਾਈ ਕਰਕੇ ਕਾਰਵਾਈ ਕਰਕੇ ਉਹ ਕਰ ਦਾਂਗੇ।
ਬੱਚੀਆਂ ਨਾਬਾਲਗ ਹੈ ਜੀ?
ਬੱਚੀਆਂ ਨਾਬਾਲਗ ਦੱਸਦੇ ਆ।
ਤੇ ਸਕੂਲ ਪੜਨ ਗਈਆਂ ਹੋਈਆਂ ਕਿ?
ਸਕੂਲ ਇਹਨਾਂ ਇਹ ਬੋਲਦੇ ਆ, ਇਹਨਾਂ ਦੀ ਵਰਡਿੰਗ ਹੈ ਵੀ ਸਕੂਲ ਪੜ੍ਹਨ ਗਈਆਂ, ਸਕੂਲ ਗਈਆਂ ਨਹੀਂ ਹੈਗੀਆਂ। ਹਾਂਜੀ।